Amritsar Police ਨੂੰ ਮਿਲੀ ਵੱਡੀ ਕਾਮਯਾਬੀ। ਪਿਛਲੇ ਦਿਨੀ ਜੀਟੀ ਰੋਡ ਛੇਹਰਟਾ ਵਿਖੇ ਹਨੂਮਾਨ ਮੰਦਿਰ ਦੇ ਵਿੱਚੋਂ ਚੋਰੀ ਦੀ ਗੁੱਥੀ ਨੂੰ ਸੁਲਝਾਇਆ। ਪੁਲਿਸ ਵੱਲੋਂ ਚੋਰੀ ਕਰਨ ਵਾਲੇ ਦੋ ਚੋਰ ਕੀਤੇ ਕਾਬੂ। ਇਸ ਮੌਕੇ ਗੱਲਬਾਤ ਕਰਦੇ ਹੋਏ ਏਸੀਪੀ ਕਮਲਪ੍ਰੀਤ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਜੀਟੀ ਰੋਡ ਛੇਹਰਟਾ ਵਿਖੇ ਹਨੂਮਾਨ ਮੰਦਿਰ ਵਿੱਚ ਚੋਰੀ ਕੀਤੀ ਗਈ ਸੀ। ਇਸ ਕੇਸ ਦੀ ਗੁੱਥੀ ਸੁਲਝਾਉਂਦੇ ਹੋਏ ਸਾਡੀ ਛੇਹਰਟਾ ਥਾਣੇ ਦੀ ਪੁਲਿਸ ਟੀਮ ਨੇ ਦੋ ਚੋਰਾਂ ਨੂੰ ਕਾਬੂ ਕੀਤਾ। ਉਹਨਾਂ ਕਿਹਾ ਕਿ ਇਹ ਮੁਕੱਦਮਾ ਪਵਨ ਕੁਮਾਰ ਵਾਸੀ ਨਿਊ ਰਣਜੀਤਪੁਰਾ ਛੇਹਰਟਾ Amritsar, ਪ੍ਰਧਾਨ ਹਨੂਮਾਨ ਮੰਦਿਰ ਕਮੇਟੀ ਜੀਟੀ ਰੋਡ ਛੇਹਰਟਾ Amritsar ਦੇ ਬਿਆਨ ਤੇ ਦਰਜ ਰਜਿਸਟਰ ਹੋਇਆ ਸੀ। ਉਹ ਮਿਤੀ ਗਿਆਰਾਂ ਦੋ ਦੋ ਹਜ਼ਾਰ ਤੇਈ ਦੀ ਰਾਤ ਨੂੰ ਰੋਜ਼ਾਨਾ ਦੀ ਤਰ੍ਹਾਂ ਮੰਦਿਰ ਦੇ ਦਰਵਾਜ਼ੇ ਬੰਦ ਕਰਕੇ ਘਰ ਨੂੰ ਚਲੇ ਗਿਆ ਸੀ। ਜਦੋਂ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਸਾਢੇ ਤਿੰਨ ਵਜੇ ਆ ਕੇ ਦੇਖਿਆ ਤਾਂ ਮੰਦਿਰ ਦੇ ਸੱਤ ਗੋਲਕ ਟੁੱਟੇ ਹੋਏ ਸੀ ਤੇ ਹੋਰ ਸਮਾਨ ਵੀ ਕੋਈ ਨਾਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਏ ਸੀ। Fire news Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਮੰਦਿਰ ਦੇ ਵਿੱਚ ਇੱਕ ਚੋਰੀ ਹੋਈ ਸੀ ਤੇ ਬਹੁਤ ਜ਼ਿਆਦਾ ਬਵਾਲ ਮਚਿਆ ਸੀ ਇਸ ਨੂੰ ਲੈ ਕੇ, ਤੇ ਕੀ ਹੈ ਜੀ ਇਹਦੇ ਚ ਅਪਡੇਟ ਕੀ ਸਾਹਮਣੇ ਆਈ ਹੈ ਜੀ? ਕੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਲਿਆਂਦੀ ਗਈ ਹੈ?
ਅ, ਪਿਛਲੀ ਗਿਆਰਾਂ ਗਿਆਰਾਂ ਬਾਰਾਂ ਫੈਬਰੀ ਦੋ ਹਜ਼ਾਰ ਤੇਈ ਦੀ ਦਰਮਿਆਨੀ ਦੀ ਰਾਤ ਨੂੰ ਹਨੂੰਮਾਨ ਮੰਦਿਰ ਛੇਹਰਟਾ ਵਿਖੇ ਉਹ ਨਾਮਲੂਮ ਵਿਅਕਤੀਆਂ ਵੱਲੋਂ ਚੋਰੀ ਕੀਤੀ ਗਈ ਸੀ, ਜਿਹਦੇ ਵਿੱਚ ਪਵਨ ਕੁਮਾਰ ਜਿਹੜੇ ਇਹਨਾਂ ਦੇ ਕਾਰਿਆਕਰਤਾ ਮੰਦਿਰ ਦੇ, ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਸੀ, ਦਰਜ ਕਰਵਾਈ ਸੀ।
ਸਾਹਮਣੇ ਦੇਖ ਕੇ ਜੀ।
ਬਲਵਿੰਦਰ ਸਿੰਘ ਸਬ ਇੰਸਪੈਕਟਰ, ਸਾਡੇ ਚੌਂਕੀ ਇੰਚਾਰਜ ਬਲਵਿੰਦਰ ਸਿੰਘ ਵੱਲੋਂ ਦਰਜ ਕੀਤੀ ਗਈ ਸੀ। ਇਹਦੇ ਵਿੱਚ ਜੋ ਇਹਨਾਂ ਲਿਖਾਇਆ ਸੀ, ਕਰੀਬ ਸੱਤਰ ਅੱਸੀ ਹਜ਼ਾਰ ਰੁਪਏ ਦਾ ਗੋਲਕਾਂ ਟੁੱਟਣ ਤੇ ਭਾਨ ਚੋਰੀ ਹੋਇਆ ਸੀ, ਕੁਛ ਚਾਂਦੀ ਦੀ ਗਾਗਰ ਸੀ, ਚਾਂਦੀ ਦੀ ਬੰਸਰੀ ਸੀ, ਕੋਈ ਇੱਕ ਸੋਨੇ ਦੀ ਚੇਨ ਸੀ, ਮਾਤਾ ਦੇ ਸੋਨੇ ਦੀ ਚੇਨ ਸੀ, ਚਾਂਦੀ ਦੀਆਂ ਕੁਝ ਚੂੜੀਆਂ ਸੀ।